ਬਾਦਰ ਸਾਹਿਬ ਨੂੰ ਸਜੀਤ ਬਾਦਰ ਸਾਹਿਬ ਨੂੰ ਦੁਨੀਆ ਹੋਣ ਬਸ ਅਸੀਂ ਦੁਨੀਆ ਉਹਨਾਂ ਦੇ ਗੀਤਾਂ ਨੂੰ ਯਾਦ ਕਰਿਆ ਕਰਾਂਗੇ ਉਹਨਾਂ ਦੇ ਗੀਤਾਂ ਨੂੰ ਉਹਨਾਂ ਨੂੰ ਮਿਲਿਆ ਕਰੇ ਬਹੁਤ ਸਾਰੀਆਂ ਯਾਦਾਂ ਇਕੱਠੇ ਬੈਠ ਕੇ ਡਿਸਕਸ ਕਰਾਂਗੇ ਪਰਮਾਣੂ ਦੀ ਖਲਚਨਾ ਜਿਹੜੀ ਮੈਂ ਬਹੁਤ ਗਮ ਹੈ ਇੱਕ ਸਰਧਾਂਜਲੀ ਦੇ ਤੌਰ ਤੇ ਮੇਰਾ ਹਾਂ ਤੇ ਨਹੀਂ ਤੁਰਦਾ ਮੈਂ ਤੁਰਦਾ ਹਾਂ ਤੇ ਰਾਹ ਬਣਦੇ ਮੈਂ ਰਾਹ ਹਾਂ ਤੇ ਨਹੀਂ ਤੁਰਦਾ ਮੈਂ ਤੁਰਦਾ ਹਾਂ ਤਾਂ ਰਾਹ ਬਣਦੇ ਦੁਕਾਣਾਂ ਤੋਂ ਕਾਫਲੇ ਆਉਂਦੇ ਇਸ ਸੱਚ ਦਾ ਗਵਾ ਬਣਦੇ ਇਹ ਤਪਦੀ ਰੇਤ ਦੱਸਦੀ ਏ ਕਿ ਰਸਤਾ ਠੀਕ ਹੈ ਮੇਰਾ ਇਹ ਤਪਦੀ ਰੇਤ ਦੱਸਦੀ ਲਈਏ ਕਿ ਰਸਤਾ ਠੀਕ ਹੈ ਮੇਰਾ ਇਸ ਸੜਦੇ ਪੈਰ ਥਰਦੇ ਦਿਲ ਮੇਰੇ ਸੱਚ ਦੇ ਗਵਾਹ ਬਣ ਦੇ ਮੈਂ ਰਹਾ ਤੇ ਨਹੀਂ ਤੁਰਦਾ ਜੋ ਲੋ ਮੱਥੇ ਚੁਫਟਦੀ ਏ ਉਹ ਅਸਲੀ ਤਾਜ ਹੁੰਦੀ ਏ ਤਵੀ ਦੇ ਤਖਤ ਤੇ ਬੈ ਕੇ ਹੀ ਸੱਚੇ ਪਾਤਸ਼ਾਹ ਬਣਦੇ ਮੈਂ ਰਹਾਂ ਤੇ ਮੈਂ ਤੁਰਦਾ ਇਹ ਪੰਡਿਤ ਰਾਗ ਦੇ ਤਾ ਪਿੱਛੋਂ ਸਦੀਆਂ ਬਾਦ ਆਉਂਦੇ ਨੇ ਮੇਰੇ ਹੋ ਕੇ ਹੀ ਪਹਿਲਾ ਤਾਂ ਮੇਰੀ ਵੰਜਲੀ ਦੇ ਸਾ ਬਣਦੇ